ਅਬਰਾਹਮ ਦੀ ਕੁਰਬਾਨੀ ਨੂੰ ਦੇਖੋ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਕਿੱਦਾਂ ਖੁਦਾ ਨੇ ਉਹਨੂੰ ਇੱਕੋ ਵਾਰੀ ਕਿਹਾ ਕਿ ਆਪਣੇ ਪੁੱਤਰ ਨੂੰ ਕੁਰਬਾਨ ਕਰ, ਬਿਨਾਂ ਕੋਈ ਸਵਾਲ ਜਵਾਬ ਕੀਤੇ, ਬਿਨਾਂ ਕੋਈ ਤਰਕ ਵਿਤਰਕ ਕੀਤੇ, ਬਿਨਾਂ ਕੋਈ ਘਾਟੇ ਵਾਧੇ ਫਾਇਦੇ ਨੁਕਸਾਨ ਸੋਚੇ, ਉਹਨੇ ਮੁੰਡੇ ਨੂੰ ਚੁੱਕਿਆ ਸਵੇਰੇ ਤੜਕੇ ਹੀ ਔਰ ਲੈ ਕੇ ਉਹਨੂੰ ਕੁਰਬਾਨ ਕਰਨ ਲਈ ਚਲਾ ਗਿਆ। ਹਾਲੇਲੂਇਆ, ਆਮੇਨ। ਸ਼ਰੀਰ ਐਵੇਂ ਨਹੀਂ ਬਦਲਿਆ, ਪਹਿਲੇ ਕੁਝ ਕੁਰਬਾਨੀਆਂ ਦਿੱਤੀਆਂ ਗਈਆਂ। ਇਹ ਪਿਛਲੇ ਦਿਨਾਂ 'ਚ ਇੱਕ ਫੈਮਿਲੀ ਪ੍ਰੇਅਰ 'ਚ ਮੈਸੇਜ ਕਰ ਰਹੇ ਸੀਗੇ ਕਿ ਧਿਆਨ ਦਿਓ, ਪਰਮੇਸ਼ਰ ਨੇ ਉਹਨਾਂ ਜਾਨਵਰਾਂ ਦੀ ਕੁਰਬਾਨੀ ਬੰਦ ਕਿਉਂ ਕਰਵਾਈ? ਕਿਉਂ ਉਹਨੇ ਕਿਹਾ ਕਿ ਇਹ ਜਾਨਵਰਾਂ ਦੀ ਕੁਰਬਾਨੀਆਂ ਨਹੀਂ ਚੱਲਣਗੀਆਂ? ਲੋਕਾਂ ਦੀ ਸ਼ਿਕਾਇਤ ਕੀ ਸੀਗੀ? ਉਹ ਕਿ ਜਾਨਵਰ ਨੂੰ ਕੁਰਬਾਨੀ ਨਹੀਂ ਲੈ ਕੇ ਜਾਂਦੇ ਸਨ, ਉਸ ਕੁਰਬਾਨੀ ਨੂੰ ਮਾਰ ਦਿੰਦੇ ਸੀ, ਆਪ ਨਹੀਂ ਸੀ ਮਰਦੇ। ਤੁਸੀਂ ਸੁਣਿਆ? ਭੇਡੂ ਲੈ ਕੇ ਗਏ, ਉਹਨੂੰ ਮਾਰ ਦਿੱਤਾ, ਖੁਦ ਨਹੀਂ ਮਰਿਆ। ਪਰ ਅਸਲ ਤਬਦੀਲੀ ਤਦ ਨਹੀਂ ਸੀ, ਤਦ ਤੱਕ ਨਹੀਂ ਸੀ ਆ ਸਕਦੀ ਜਦ ਤੱਕ ਉਹ ਆਪ ਨਹੀਂ ਮਰੇ। ਅਬਰਾਹਮ ਐਵੇਂ ਨਹੀਂ ਬਦਲਿਆ, ਉਹਨੇ ਕੁਰਬਾਨੀਆਂ ਦਿੱਤੀਆਂ ਸੀ, ਆਪਣੇ ਆਪ ਨੂੰ ਮਾਰਿਆ ਸੀ। ਉਹਦੇ ਵੀ ਜਜ਼ਬਾਤ ਹੀ, ਉਹ ਵੀ ਬਾਪ ਸੀਗਾ। ਆਮੇਨ। ਸਾਡੇ ਤੇ ਮੰਨ ਲਓ ਦੋ ਤਿੰਨ ਬੱਚੇ, ਚਾਰ ਬੱਚੇ, ਅਸੀਂ ਇੱਕ ਨੂੰ ਵੀ ਗਵਾਉਣਾ ਨਹੀਂ ਚਾਹੁੰਦੇ, ਔਰ ਉਹਦਾ ਇੱਕੋ ਹੀ ਇੱਕ ਇੰਨੇ ਸਾਲਾਂ ਬਾਅਦ ਮਿਲਿਆ, ਉਹਨੇ ਉਹਨੂੰ ਹੀ ਕੁਰਬਾਨ ਕਰਕੇ ਲੈ ਕੇ ਚਲਾ ਗਿਆ। ਇਹ ਸਰੀਰ ਬਦਲ ਜਾਣ ਵਾਲਿਆਂ ਨੇ ਕੁਰਬਾਨੀਆਂ ਦਿੱਤੀਆਂ। ਕੀ ਇਹੀ ਕੁਰਬਾਨੀਆਂ ਦਿੱਤੀਆਂ? ਕੀ ਕੁਰਬਾਨੀ ਮੰਗਦਾ ਉਹ? ਮੈਂ ਕਿਹਾ ਉਹੀ ਕੁਛ ਜੋ ਪੁਰਾਣੇ ਨੇਮ 'ਚ ਹੋਇਆ, ਹੁਣ ਦੁਬਾਰਾ ਫੇਰ ਹੋ ਰਿਹਾ। ਉਦੋਂ ਵੀ ਲੋਕ ਕੁਰਬਾਨੀ ਨੂੰ ਮਾਰ ਦਿੰਦੇ ਸੀ, ਆਪ ਨਹੀਂ ਸੀ ਮਰਦੇ। ਅੱਜ ਵੀ ਲੋਕ ਚਰਚ 'ਚ ਬਹਿੰਦੇ ਆ, ਕੁਰਬਾਨੀ ਮਾਰ ਦਿੰਦੇ ਆ, ਦਸਵੰਧ ਕੱਢਦੇ, ਕੁਰਬਾਨੀ ਮਾਰਦੇ ਆ, ਬੰਦਗੀਆਂ ਅਟੈਂਡ ਕਰਦੇ, ਕੁਰਬਾਨੀ ਮਾਰਦੇ ਆ, ਗੀਤ ਗਾਉਂਦੇ, ਸਾਜ਼ ਵਜਾਉਂਦੇ, ਕੁਰਬਾਨੀਆਂ ਮਾਰਦੇ ਆ, ਆਪ ਨਹੀਂ ਮਰਦੇ। ਪਰਮੇਸ਼ਰ ਨੇ ਇਸ ਸਿਸਟਮ ਨੂੰ ਫੇਲ ਕਰ ਦਿੱਤਾ ਸੀਗਾ, ਜਿੱਥੇ ਕੱਲੀਆਂ ਕੁਰਬਾਨੀਆਂ ਮਰਦੀਆਂ ਔਰ ਕੁਰਬਾਨੀ ਦੇਣ ਵਾਲਾ ਨਹੀਂ ਮਰਦਾ। ਪਰਮੇਸ਼ਰ ਨੇ ਇਸ ਸਿਸਟਮ ਨੂੰ ਰਿਜੈਕਟ ਕਰ ਦਿੱਤਾ ਸੀਗਾ। ਪਰਮੇਸ਼ਰ ਇਹ ਤੋਂ ਅੱਗੇ ਲੰਘਿਆ ਔਰ ਉਹਨੇ ਐਸਾ ਪੁੱਤਰ ਭੇਜਿਆ, ਆਮੇਨ, ਜਿੰਨੇ ਕਿਸੇ ਹੋਰ ਨੂੰ ਨਹੀਂ ਮਾਰਿਆ, ਉਹ ਆਪ ਮਰਿਆ। ਕਿਉਂਕਿ ਖੁਦਾ ਕਿੰਨਾ ਮਹਾਨ ਨਿਆਈ ਹੈ, ਉਹਨੇ ਕਿਸੇ ਸਭ ਤੋਂ ਉੱਚੇ ਰੈਪੂਟੇਸ਼ਨ ਵਾਲੇ ਸਵਰਗਦੂਤ ਨੂੰ ਨਹੀਂ ਮਾਰਿਆ। ਉਹ ਇੰਨਾ ਕੁ ਨਿਆਈ ਆ, ਧਰਮੀ ਨਿਆਈ ਆ। ਮੈਂ ਕਿਸੇ ਨੂੰ ਬਹੁਤ ਵਧੀਆ ਉਦਾਹਰਨ ਦਿੰਦੇ ਸੁਣਿਆ ਕਿ ਉਹ ਕਿੱਦਾਂ ਦਾ ਜੱਜ ਆ, ਕਿੱਦਾਂ ਦਾ ਖੁਦਾ ਆ। ਆਮੀਨ। ਆਪਣੇ ਲੋਕਾਂ ਨੂੰ ਛਡਾਉਣਾ ਚਾਹੁੰਦਾ ਤੇ ਮਰਵਾਏ ਆਪਣੇ ਪੁੱਤਰ ਨੂੰ।
ਆਪਣੇ ਪੁੱਤਰ ਨੂੰ ਮਰਵਾ ਕੇ ਆਪਣਾ ਨਾਂ ਉੱਚਾ ਕਰ ਲੇ? ਨਹੀਂ, ਉਹ ਏਦਾਂ ਨਹੀਂ ਸੀ ਕਰ ਸਕਦਾ। ਉਹਨੇ ਕਿਸੇ ਦੂਸਰੇ ਨੂੰ ਨਹੀਂ ਮਰਵਾਇਆ, ਉਹ ਆਪ ਮਰਿਆ, ਪੁੱਤਰ ਬਣ ਕੇ ਆਪ ਮਰਿਆ। ਤੇ ਅੱਜ ਵੀ ਖੁਦਾ ਏਦਾਂ ਦੀਆਂ ਕੁਰਬਾਨੀਆਂ ਪਸੰਦ ਕਰਦਾ ਹੈ। ਅਗਰ ਤੁਸੀਂ ਇਕੱਲੀ ਕੁਰਬਾਨੀ ਮਾਰਨੀ ਹੈ ਤੇ ਤੁਹਾਡਾ ਯੁੱਗ ਨਿਕਲ ਚੁੱਕਿਆ ਹੈ। ਹੁਣ ਅਗਲਾ ਯੁੱਗ ਹੈ ਜਿੱਥੇ ਕੁਰਬਾਨੀ ਨੂੰ ਨਹੀਂ ਇਕੱਲਾ ਮਾਰਿਆ ਜਾਂਦਾ, ਆਪ ਵੀ ਮਰਿਆ ਜਾਂਦਾ ਹੈ। ਬ੍ਰੈਨਹਮ ਨੇ ਕਿਹਾ, ਹਾਬਲ ਨੇ ਇਕੱਲਾ ਕੁਰਬਾਨੀ ਨੂੰ ਨਹੀਂ ਮਾਰਿਆ, ਉਹ ਕੁਰਬਾਨੀ ਦੇ ਨਾਲ ਮਰਿਆ ਸੀਗਾ। ਅਬਰਾਹਮ ਬਦਲ ਗਿਆ ਕਿਉਂਕਿ ਕੁਰਬਾਨੀ ਸਹੀ ਸੀਗੀ। ਅਬਰਾਹਮ ਦਾ ਵੰਸ਼ ਬਦਲੇਗਾ ਜੇ ਕੁਰਬਾਨੀ ਸਹੀ ਹੋਏਗੀ। ਤੇ ਜੇ ਤੁਸੀਂ ਵੀ ਕੁਰਬਾਨੀਆਂ ਮਾਰਦੇ ਰਹੇ, ਨਹੀਂ ਬਦਲਣਾ, ਖੁਦ ਮਰਨਾ ਪੈਣਾ ਹੈ। ਸਾਰੇ ਸ਼ੌਂਕ ਪੂਰੇ ਹੋਣ ਦੇ ਹਨਾ, ਕੋਈ ਤਿਆਗ ਨਹੀਂ, ਕੋਈ ਸੈਕਰੀਫਾਈਸ ਨਹੀਂ, ਕੋਈ ਭਗਤੀ ਨਹੀਂ, ਮੌਜਾਂ ਲੱਗੀਆਂ ਆ, ਉਹਨਾਂ ਦੇ ਸਰੀਰ ਨਹੀਂ ਬਦਲਨੇ, ਧਿਆਨ ਦਿਓ। ਸਰੀਰ ਉਹਦੇ ਬਦਲਨੇ ਆ ਜਿਹੜਾ ਹੁਣ ਬਦਲਿਆ ਹੈ। ਤੁਹਾਨੂੰ ਤੋਬਾ ਕਰਨ ਤੋਂ ਪਹਿਲਾਂ ਜਿਹੜਾ ਤੁਹਾਡਾ ਦੋਸਤ ਜਾਂ ਰਿਸ਼ਤੇਦਾਰ ਤੁਹਾਨੂੰ ਮਿਲਿਆ, ਉਹ ਫਿਰ ਤੁਹਾਡੇ ਤੋਬਾ ਕਰਨ ਤੋਂ ਬਾਅਦ ਅਗਰ ਉਹ ਤੁਸੀਂ ਉਹਨੂੰ ਬਦਲੇ ਹੋਏ ਨਹੀਂ ਲੱਗਦੇ, ਤੁਹਾਡੀ ਤੋਬਾ ਸਹੀ ਨਹੀਂ ਹੋਈ। ਅਗਰ ਉਹ ਦੁਬਾਰਾ ਮਿਲ ਕੇ ਤੁਹਾਨੂੰ ਉਦਾਂ ਦਾ ਹੀ ਮਹਿਸੂਸ ਕਰੇ, ਦੁਬਾਰਾ ਮਿਲੇ, ਜੇ ਤੁਸੀਂ ਪੂਰੀ ਤਰ੍ਹਾਂ ਉਹਨੂੰ ਬਦਲੇ ਨਹੀਂ ਲੱਭੇ, ਤੇ ਜੋ ਤੁਸੀਂ ਬਣੇ ਹੋਏ ਉਹਦੇ ਲਈ ਠੋਕਰ ਬਣਨਾ, ਕਿਉਂਕਿ ਲੱਗਣਾ ਪਹਿਲੇ ਸਭ ਇਹਦਾ ਮੇਰੇ ਵਰਗਾ ਸਿਸਟਮ ਸੀਗਾ, ਹੁਣ ਵੀ ਉਦਾਂ ਦਾ ਹੀ ਆ, ਪਰ ਥੋੜਾ ਹੁਣ ਇਹਨੇ ਜਰਾ ਜਾਣ ਲੱਗ ਪਿਆ, ਤੌਰ ਤਰੀਕਾ ਨੇ ਮਾੜਾ ਜਿਹਾ ਬਦਲਿਆ, ਪਰ ਅਜੇ ਚੀਜ਼ਾਂ ਚ ਉਹੀ ਹੈ। ਇਹ ਉਹਦੇ ਲਈ ਜ਼ਿਆਦਾ ਠੋਕਰ ਦਾ ਕਾਰਨ ਬਣ ਗਿਆ। ਪੁਰਾਣਾ ਕੋਈ ਮਿਲੇ ਔਰ ਦੁਬਾਰਾ ਤੁਹਾਨੂੰ ਮਿਲ ਕੇ ਜਦ ਤੱਕ ਉਹਨੂੰ ਇਦਾਂ ਨਹੀਂ ਲੱਗਦਾ ਕਿ ਵਾਕਿਆ ਹੀ ਉਹ ਨਹੀਂ ਰਹੀ ਜਾਂ ਉਹ ਨਹੀਂ ਰਿਹਾ, ਤਾਂ ਇਹਦਾ ਮਤਲਬ ਤੁਹਾਡੇ 'ਚ ਗੜਬੜ ਆ, ਦਿਲ 'ਚ ਹਜੇ ਵੀ ਕੁਛ। ਬ੍ਰੈਨਹਮ ਨੇ ਕਿਹਾ, ਸੁਣੋ, ਤੁਸੀਂ ਜਿਹੜੇ ਗਲਤ ਕੰਮ ਕੀਤੇ ਸਨ ਉਹਨਾਂ ਨੂੰ ਠੀਕ ਕਰ ਲੈਂਦੇ ਹੋ, ਤੁਸੀਂ ਆਪਣੇ ਦੁਸ਼ਮਣਾਂ ਨਾਲ ਪਿਆਰ ਕਰਦੇ ਹੋ, ਤੁਸੀਂ ਉਹਨਾਂ ਲਈ ਦੁਆ ਕਰਦੇ ਹੋ ਜਿਹੜੇ ਬਿਨਾਂ ਕਾਰਨ ਹੀ ਤੁਹਾਨੂੰ ਸਤਾਉਂਦੇ ਹਨ। ਕੀ ਕਰਦੇ ਹੋ? ਨਵਾਂ ਜਨਮ ਇਹ ਕਰਾਉਂਦਾ ਹੈ ਤੁਹਾਡੇ ਕੋਲ ਜਿਹੜਾ ਤੁਸੀਂ ਨਹੀਂ ਵੀ ਕਰਨਾ ਚਾਹੁੰਦੇ, ਜਿਹੜਾ ਬਹੁਤ ਔਖਾ ਹੈ, ਇਹ ਕਰਾਉਂਦਾ ਨਵਾਂ ਜਨਮ।
ਇਹ ਹੁੰਦਾ ਹੈ ਜਦ ਤੁਸੀਂ ਮਸੀਹੀ ਬਣਦੇ ਹੋ। ਕੀ ਭਾਈ ਬ੍ਰਾਨਮ ਫਿਰ ਇਹਨੂੰ ਮਸੀਹ ਕਹਿੰਦੇ ਆ? ਹਾਂ। ਤੇ ਦੂਜਿਆਂ ਨੂੰ ਕੁਛ ਵੀ ਨਹੀਂ। ਉਹਨੇ ਕਿਹਾ ਇਹਨੂੰ ਮਸੀਹ ਕਹਿੰਦੇ ਜਿਹੜਾ ਬਣਦਾ ਹੈ। ਹੁਣ ਕਿੰਨੇ ਜਣੇ ਚਾਹੁੰਦੇ ਕਿ ਉਹ ਅੰਦਰੋਂ ਬਦਲੇ ਤੇ ਬਾਅਦ ਚ ਬਦਲਣ ਦੀ ਉਮੀਦ ਕਰੇ? ਕਿੰਨੇ ਜਣੇ ਅੰਦਰੋਂ ਬਦਲਣਾ ਚਾਹੁੰਦੇ ਆ? ਕਿੰਨੇ ਵਿਸ਼ਵਾਸ ਕਰਦੇ ਜਦ ਤੱਕ ਅੰਦਰੋਂ ਨਹੀਂ ਬਦਲੇ, ਬਾਹਰੋਂ ਕੋਈ ਬਦਲਾਅ ਨਹੀਂ? ਨੁਕਸ ਬਾਹਰੋਂ ਨਹੀਂ ਹੈ, ਇਹਨੂੰ ਤੇ ਬਦਲ ਦੇਣਾ ਖੁਦਾ ਨੇ ਜਿੱਦਾਂ ਮਰਜ਼ੀ ਹੋਇਆ। ਅੰਦਰੋਂ ਨੁਕਸ ਠੀਕ। ਅੱਗੇ ਉਹਨੇ ਕਿਹਾ, He can not save you against your will. ਤੁਹਾਡੀ ਇੱਛਾ ਦੇ ਵਿਰੁੱਧ ਨਹੀਂ ਉਹ ਤੁਹਾਨੂੰ ਬਚਾ ਸਕਦਾ। ਜੇ ਤੁਸੀਂ ਨਹੀਂ ਚਾਹੁੰਦੇ, ਤੁਹਾਨੂੰ ਨਹੀਂ ਬਚਾ ਸਕਦਾ। He can not heal you against your will. ਜੇ ਅਗਰ ਤੁਸੀਂ ਨਹੀਂ ਚਾਹੁੰਦੇ ਤਾਂ ਤੁਹਾਨੂੰ ਚੰਗਾ ਵੀ ਨਹੀਂ ਕਰ ਸਕਦਾ। He cannot send a revival against your will. ਅਗਰ ਤੁਸੀਂ ਨਹੀਂ ਚਾਹੁੰਦੇ ਤੇ ਤੁਹਾਡੇ ਕੋਲ ਬੇਦਾਰੀ ਵੀ ਨਹੀਂ ਭੇਜ ਸਕਦਾ। You have got to be willing and open the door and invite him in. ਤੁਹਾਨੂੰ ਇੱਛਾ ਜਤਾਣੀ ਪੈਣੀ ਹੈ, ਖੁਦ ਦਰਵਾਜ਼ਾ ਖੋਲਣਾ ਪੈਣਾ ਹੈ ਤੇ ਉਹਨੂੰ ਸੱਦਾ ਦੇਣਾ ਪੈਣਾ ਵੀ ਅੰਦਰ ਆ। ਔਰ ਉਹਨੇ ਕਿਹਾ, ਫਿਰ ਜਦੋਂ ਉਹਨੂੰ ਘਰ ਬੁਲਾਉਂਦੇ ਹੋ, ਉਹਦੇ ਲਈ ਇੱਕ ਕਮਰਾ ਨਾ ਖੋਲੋ, ਉਹਦੇ ਲਈ ਸਾਰੇ ਕਮਰੇ ਖੋਲ ਦਿਓ ਕਿ ਸਭ ਤੇਰਾ ਹੈ। ਉਹਨੇ ਕਿਹਾ, ਜਿੰਨਾ ਉਹਦੇ ਲਈ ਖੋਲ ਦਿਓਗੇ, ਓਨਾ ਹੀ ਉਹ ਇਸਤੇਮਾਲ ਕਰੇਗਾ। ਜੇ ਅੰਦਰ ਉਹ ਆ ਗਿਆ, ਅੰਦਰ ਤੁਹਾਨੂੰ ਸਾਈ ਮਿਲ ਗਈ, ਤਾਂ ਫੁੱਲ ਪੇਮੈਂਟ ਵੀ ਮਿਲੇਗੀ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇਸ ਲਈ ਸ਼ੀਰਾਂ ਦੇ ਬਦਲ ਜਾਣ ਤੋਂ ਪਹਿਲਾਂ ਪੌਲੁਸ ਨੇ ਕਿਹਾ, ਹੋਕੇ ਭਰਦੇ ਆ। ਅਗਰ ਤੁਸੀਂ ਵਾਕਈ ਤੁਹਾਡੇ ਅੰਦਰ ਸਾਈ ਆ, ਤੁਸੀਂ ਹੋਕੇ ਭਰੋਗੇ, ਤੁਸੀਂ ਸਮੇਂ ਦੀਆਂ ਪਾਬੰਦੀਆਂ ਨੂੰ ਤੋੜੋਗੇ, ਤੁਸੀਂ ਰੋਵੋਗੇ, ਪ੍ਰਭੂ ਮੈਂ ਪਾਪ ਨਹੀਂ ਕਰਨਾ ਚਾਹੁੰਦਾ, ਮੈਂ ਨਹੀਂ ਡਿੱਗਣਾ ਚਾਹੁੰਦਾ, ਮੈਂ ਨਹੀਂ ਡਿੱਗਣਾ ਚਾਹੁੰਦੀ, ਮੈਨੂੰ ਬਾਹਰ ਕੱਢ ਇਸ ਚੋਂ, ਮੈਂ ਚਾਹੁੰਦਾ ਇਸ ਚੋਂ ਆਜ਼ਾਦ ਹੋਵਾਂ, ਨਿਕਲਾਂ। ਅਸੀਂ ਹੋਕੇ ਭਰਦੇ ਆ। ਜੇ ਹੋਕੇ ਨਹੀਂ, ਇਹਦਾ ਮਤਲਬ ਸਾਈ ਨਹੀਂ। ਜੇ ਸਾਈ ਨਹੀਂ, ਪੂਰੀ ਪੇਮੈਂਟ ਨਹੀਂ।